ਬੱਚਿਆਂ ਲਈ ਖਰੀਦਦਾਰੀ ਕਰਨ ਗਏ ਮਾਪਿਆਂ ਨੂੰ ਮੁੜ ਘਰ ਪਰਤਣਾ ਨਸੀਬ ਨਾ ਹੋਇਆ। ਰਸਤੇ ਦੇ ਵਿੱਚ ਹੀ ਅਣਪਛਾਤੇ ਵਾਹਨ ਨੇ ਮਾਰੀ ਹੈ ਟੱਕਰ, ਮੋਟਰਸਾਈਕਲ ਹੋ ਗਿਆ ਹੈ ਚੂਰ-ਚੂਰ ਤੇ ਮੌਕੇ ਤੇ ਹੀ ਹੋ ਗਈ ਹੈ ਦੋਨਾਂ ਦੀ ਮੌਤ। ਜੀ ਹਾਂ, ਦੱਸ ਦਈਏ ਅਜਿਹੀ ਇੱਕ ਅਣਸੁਖਾਵੀ ਘਟਨਾ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਜੋੜਾ ਆਪਣੇ ਬੱਚਿਆਂ ਦੇ ਲਈ ਖਰੀਦਦਾਰੀ ਕਰਨ ਲਈ ਬਾਜ਼ਾਰ ਜਾਂਦਾ ਹੈ, ਪਰੰਤੂ ਉਹ ਖਰੀਦਦਾਰੀ ਤਾਂ ਕਰਦੇ ਨੇ ਪਰ ਮੁੜ ਕਦੀ ਵੀ ਆਪਣੇ ਘਰ ਪਰਤ ਨਹੀਂ ਸਕੇ। ਇਹ ਜੋੜਾ ਆਪਣੇ ਬੱਚਿਆਂ ਦੇ ਵਾਸਤੇ ਖਰੀਦਦਾਰੀ ਕਰਨ ਗਿਆ ਸੀ, ਕੁਝ ਕੱਪੜੇ ਤੇ ਕੁਝ ਹੋਰ ਸਮਾਨ ਲੈ ਕੇ ਆਪਣੇ ਘਰ ਵਾਪਸ ਪਰਤ ਰਿਹਾ ਸੀ, ਪਰੰਤੂ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਇੱਕ ਦੁਰਘਟਨਾ ਵਾਪਰ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਦੋਨਾਂ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹ ਜਿਹੜੀ ਘਟਨਾ ਹੈ ਇਹ ਜਲੰਧਰ ਦੇ ਮਹਿਤਪੁਰ ਤੋਂ ਜਗਰਾਉਂ ਰੋਡ ਦੇ ਪਿੰਡ ਬਿੱਲੇ ਦੇ ਮੋੜ ਤੇ ਵਾਪਰੀ ਹੈ, ਜਿੱਥੇ ਕਿ ਇੱਕ ਜੋੜਾ ਆਪਣੇ ਬੱਚਿਆਂ ਦੇ ਲਈ ਖਰੀਦਦਾਰੀ ਕਰਕੇ ਘਰ ਪਰਤ ਰਿਹਾ ਸੀ, ਪਰ ਉਹਨਾਂ ਨੂੰ ਇੱਕ ਅਣਪਛਾਤੇ ਵਾਹਨ ਦੇ ਨਾਲ ਟੱਕਰ ਮਾਰੀ ਜਾਂਦੀ ਹੈ ਤੇ ਉਹਨਾਂ ਦਾ ਜਿਹੜਾ ਸਾਧਨ ਮੋਟਰਸਾਈਕਲ ਸੀ ਉਹ ਮੌਕੇ ਤੇ ਚੂਰ-ਚੂਰ ਹੋ ਜਾਂਦਾ ਹੈ ਤੇ ਦੋਨੇ ਹੀ ਮੌਕੇ ਤੇ ਆਪਣੇ ਪ੍ਰਾਣ ਤਿਆਗ ਦਿੰਦੇ ਨੇ, ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸ ਦਈਏ ਇੱਥੇ ਠੇਕੇਦਾਰ ਪ੍ਰਵੀਨ ਨੇ ਦੱਸਿਆ ਹੈ ਕਿ ਦੋਨੋਂ ਜਿਹੜੇ ਨੇ ਕਿ ਪ੍ਰਵਾਸੀ ਮਜ਼ਦੂਰ ਨੇ, ਜਿਹੜੇ ਕਿ ਸੰਗੋਵਾਲ ਕਲੋਨੀ ਦੇ ਵਿੱਚ ਰਹਿੰਦੇ ਨੇ। ਇਹਨਾਂ ਦੀ ਪਛਾਣ ਸੁਨੀਲ ਮੁਨੀ ਤੇ ਰੇਖਾ ਦੇ ਵਜੋਂ ਹੋਈ ਹੈ, ਜਿਹੜੇ ਕਿ ਆਪਣੇ ਘਰੋਂ ਮਹਿਤਪੁਰ ਗਏ ਸਨ ਬੱਚਿਆਂ ਦੇ ਲਈ ਖਰੀਦਦਾਰੀ ਕਰਨ, ਤੇ ਇਹਨਾਂ ਨੇ ਖਰੀਦਦਾਰੀ ਵੀ ਕੀਤੀ, ਬੱਚਿਆਂ ਦੇ ਲਈ ਕੱਪੜੇ ਖਰੀਦੇ ਤੇ ਕੁਝ ਹੋਰ ਜ਼ਰੂਰੀ ਸਮਾਨ ਖਰੀਦਿਆ ਤੇ ਬੜੀ ਹੀ ਖੁਸ਼ੀ ਦੇ ਨਾਲ ਘਰ ਵਾਪਸ ਆ ਰਹੇ ਸਨ ਕਿ ਆਪਣੇ ਬੱਚਿਆਂ ਨੂੰ ਇਹ ਸਮਾਨ ਦੇ ਸਕਣ, ਪਰ ਰਾਹ ਦੇ ਵਿੱਚ ਹੀ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦੇ ਨਾਲ ਇਹ ਅਣਸੁਖਾਵੀ ਘਟਨਾ ਵਾਪਰ ਜਾਣੀ ਹੈ ਤੇ ਉਹਨਾਂ ਨੂੰ ਮੁੜ ਕਦੀ ਵੀ ਆਪਣੇ ਘਰ ਪਰਤਣਾ ਨਸੀਬ ਹੀ ਨਹੀਂ ਹੋਣਾ। ਦੱਸ ਦਈਏ ਕਿ ਇੱਥੇ ਮੌਕੇ ਤੇ ਪਹੁੰਚੀ ਪੁਲਿਸ ਨੇ ਦੋਨਾਂ ਦੀਆਂ ਮ੍ਰਿਤਕ ਲਾਸ਼ਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਨਕੋਦਰ ਦੇ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਨੇ, ਜਿਹੜੇ ਇਸ ਜੋੜੇ ਦੇ ਰਿਸ਼ਤੇਦਾਰ ਨੇ ਜਾਂ ਫਿਰ ਇਹਨਾਂ ਦੇ ਆਸ-ਪਾਸ ਰਹਿੰਦੇ ਨੇ, ਉਹਨਾਂ ਨੇ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਜਿਹੜਾ ਅਣਪਛਾਤਾ ਵਾਹਨ ਹੈ ਤੇ ਉਸ ਦਾ ਚਾਲਕ ਹੈ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਇੱਥੇ ਕਾਬਿਲੇ ਗੌਰ ਹੈ ਕਿ ਜਦੋਂ ਕੋਈ ਮਾਪੇ ਜਿਹੜੇ ਕਿ ਖਾਸ ਤੌਰ ਤੇ ਪਰਦੇਸ ਦੇ ਵਿੱਚ ਰਹਿੰਦੇ ਹੋਣ, ਇਹ ਕਿਉਂਕਿ ਇਹ ਜਿਹੜਾ ਜੋੜਾ ਹੈ ਇੱਕ ਪ੍ਰਵਾਸੀ ਜੋੜਾ ਸੀ ਔਰ ਇਹ ਪੰਜਾਬ ਦੇ ਵਿੱਚ ਰਹਿ ਰਿਹਾ ਸੀ, ਇੱਕ ਹਿਸਾਬ ਨਾਲ ਇਹਨਾਂ ਦੇ ਲਈ ਤਾਂ ਇਹ ਪੰਜਾਬ ਵੀ ਪਰਦੇਸ ਹੀ ਹੈ। ਹੁਣ ਉਹਨਾਂ ਦੇ ਦੋ ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਦੀ ਦੇਖਭਾਲ ਹੁਣ ਕੌਣ ਕਰੇਗਾ? ਇੱਥੇ ਪ੍ਰਸ਼ਾਸਨ ਦੇ ਕੋਲੋਂ ਉਮੀਦ ਹੁਣ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਇਸ ਪਰਿਵਾਰ ਦੀ ਮਦਦ ਕਰੇਗਾ, ਕਿਉਂਕਿ ਉਹਨਾਂ ਦੇ ਬੱਚੇ ਨਿੱਕੇ ਨਿੱਕੇ ਨੇ ਤੇ ਆਪ ਦੋਨੋਂ ਜਿਹੜੇ ਇਸ ਜਹਾਨ ਤੋਂ ਰੁਖਸਤ ਹੋ ਗਏ ਨੇ ਔਰ ਦੋਨੋਂ ਬੜੀ ਹੀ ਖੁਸ਼ੀ ਦੇ ਨਾਲ ਚਾਈਂ ਚਾਈਂ ਆਪਣੇ ਬੱਚਿਆਂ ਦੇ ਲਈ ਖਰੀਦਦਾਰੀ ਕਰਕੇ ਘਰ ਵਾਪਸ ਪਰਤ ਰਹੇ ਸਨ, ਪਰੰਤੂ ਇਹ ਖੁਸ਼ੀ, ਇਹ ਕੱਪੜੇ, ਜੋ ਵੀ ਸਮਾਨ ਉਹ ਲੈ ਕੇ ਆਏ ਸੀ ਆਪਣੇ ਬੱਚਿਆਂ ਦੇ ਨਾਲ ਸਾਂਝਾ ਨਾ ਕਰ ਸਕੇ ਤੇ ਜਹਾਨ ਤੋਂ ਚਲੇ ਗਏ ਨੇ। ਤੇ ਫਿਲਹਾਲ ਪੁਲਿਸ ਨੇ ਇਹ ਦੱਸਿਆ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇਗੀ ਔਰ ਜਿਹੜੇ ਅਣਪਛਾਤੇ ਨੇ, ਜਿਨ੍ਹਾਂ ਨੇ ਜਿਹੜੀ ਇਸ ਜੋੜੇ ਨੂੰ ਟੱਕਰ ਮਾਰੀ ਹੈ, ਉਹਨਾਂ ਦੀ ਜਲਦ ਤੋਂ ਜਲਦ ਭਾਲ ਕੀਤੀ ਜਾਵੇਗੀ ਤੇ ਉਹਨਾਂ ਦੇ ਖਿਲਾਫ ਮੁਕੱਦਮਾ ਵੀ ਦਾਇਰ ਕੀਤਾ ਜਾਵੇਗਾ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਬੱਚਿਆਂ ਦੀ ਜਿਹੜੀ ਆਰਥਿਕ ਮਦਦ ਹੈ, ਉਸ ਦੀ ਕੋਸ਼ਿਸ਼ ਕੀਤੀ ਜਾਵੇਗੀ, ਉਹਨਾਂ ਦੀ ਮਦਦ ਕੀਤੀ ਜਾਵੇ ਔਰ ਪੁਲਿਸ ਫਿਲਹਾਲ ਜਿਹੜੇ ਅਣਪਛਾਤੇ ਨੇ ਉਹਨਾਂ ਦੀ ਭਾਲ ਕਰ ਰਹੀ ਹੈ।